ਬਲਾਕ ਫਿਲੌਰ ਦੇ ਪਿੰਡ ਅੱਟੀ ਦੀ ਗੱਲ ਕਰੀਏ, ਜਿੱਥੇ ਮੁਹੱਲੇ ਦੇ ਗਲੀਆਂ ਦੇ ਵਿੱਚ ਗੰਦਾ ਪਾਣੀ ਜੋ ਬਦਬੂ ਮਾਰ ਰਿਹਾ, ਜਿਹਦੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਾਬਕਾ ਸਰਪੰਚ ਸੋਹਣ ਲਾਲ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਗੰਦਾ ਪਾਣੀ ਕਾਫੀ ਲੰਮੇ ਸਮੇਂ ਤੋਂ ਖੜ੍ਹਾ ਹੈ, ਬਦਬੂ ਮਾਰਦਾ, ਜਿਸ ਕਾਰਨ ਬਿਮਾਰੀਆਂ ਵੀ ਫੈਲ ਸਕਦੀਆਂ ਹਨ। ਸਾਬਕਾ ਸਰਪੰਚ ਸੋਹਣ ਲਾਲ ਨੇ ਦੱਸਿਆ, ਇਸ ਸੰਬੰਧੀ ਪੰਚਾਇਤ ਮੈਂਬਰਾਂ ਨੂੰ ਵੀ ਕਿਹਾ, ਅੱਜ ਤੱਕ ਕਿਸੇ ਨੇ ਕੋਈ ਵੀ ਇਸ ਵੱਲ ਧਿਆਨ ਨਹੀਂ ਦਿੱਤਾ। ਜਦੋਂ ਇਸ ਸੰਬੰਧੀ ਵੀਡੀਓ ਫਿਲੌਰ ਰਜਿੰਦਰ ਕੌਰ ਮੈਡਮ ਨਾਲ ਸੰਪਰਕ ਕੀਤਾ, ਉਹਨਾਂ ਨੇ ਕਿਹਾ ਮੇਰੇ ਹੁਣ ਮਸਲਾ ਧਿਆਨ ਦੇ ਵਿੱਚ ਆ ਗਿਆ, ਪੰਚਾਇਤ ਸੈਕਟਰੀ ਨੂੰ ਕਿਹਾ ਕਿ ਇਹ ਜਲਦ ਹੀ ਸਮੱਸਿਆ ਹੱਲ ਕਰਵਾਈ ਜਾਵੇਗੀ। ਕੈਮਰਾਮੈਨ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਮਜਾਰਾ ਦੀ Doaba news 24 shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਮੈਂ ਪਿੰਡ ਦਾ ਅੱਟੀ ਦਾ ਸਾਬਕਾ ਸਰਪੰਚ ਹੋਣ ਨਾਤੇ ਬੇਨਤੀ ਕਰਦਾ ਸਰਕਾਰ ਨੂੰ ਵੀ ਮੇਰੇ ਇਹਦਾ ਇਹ ਆ ਵੀ ਮੈਂ ਪਹਿਲੇ ਸਰਪੰਚ ਨੂੰ ਵੀ ਕਿਹਾ ਸੀਗਾ ਵੀ ਜਿਹੜੇ ਨਾਲੀਆਂ ਇੱਥੇ ਹੈਗੀਆਂ, ਗਲੀਆਂ ਦੇ ਵਿੱਚ ਪਾਣੀ ਖੜ੍ਹਾ ਆ, ਅਤੇ ਉਹ ਕਹਿੰਦਾ ਵੀ ਮੈਂ ਨਾਲੀਆਂ ਦਾ ਪਾਣੀ ਹਾਲੇ ਜਿਹੜਾ ਵੀ ਸਰਕਾਰ ਦੇ ਕੋਲੋਂ ਮੈਨੂੰ ਚਾਰਜ ਨਹੀਂ ਮਿਲਿਆ, ਜੇ ਆ ਵੋ ਆ। ਅਤੇ ਮੈਂ ਕਿਹਾ ਵੀ ਪਿੰਡ ਵਾਲੇ ਵੀ ਬੜੇ ਤੰਗ ਆ, ਮਹੀਨਾ ਦੋ ਦੋ ਮਹੀਨੇ ਹੋ ਗਏ ਹੋਣੇ ਆ ਇੱਥੇ ਰਸਤੇ 'ਚ ਪਾਣੀ ਖੜ੍ਹੇ ਨੂੰ। ਅਤੇ ਜਿਹਦੇ ਵਿੱਚ ਉਹ ਪਿੰਡ ਵਾਲਿਆਂ ਨੂੰ ਵੀ ਕਿਹਾ, ਔਰ ਕਈ ਹੋਰ ਬੰਦੇ ਆ, ਉਹ ਪਰਲੇ ਪਾਸੇ ਵੀ ਪਾਣੀ ਖਾਲੇ ਦੇ ਵਿੱਚ ਖੜ੍ਹਾ ਆ, ਅਤੇ ਇਸ ਪਾਣੀ ਜਿਹੜਾ ਆ ਇੱਕ ਹੋਰ ਰਸਤਾ ਹੈਗਾ ਪਰਲੇ ਪਾਸੇ, ਉੱਥੇ ਵੀ ਪਾਣੀ ਬਹੁਤ ਰਸਤੇ ਦੇ ਵਿੱਚ ਖੜ੍ਹਾ। ਤਿੰਨੇ ਜਗ੍ਹਾ ਦੇ ਪਾਸੇ ਲਾਂਘਾ ਬੰਦ ਹੋਇਆ ਆ। ਅਤੇ ਮੈਂ ਸਰਕਾਰ ਨੂੰ ਵੀ ਅਤੇ ਮੈਂ ਸਰਪੰਚ ਨੂੰ ਬੇਨਤੀ ਕਰਦਾ ਵੀ ਜਲਦੀ ਤੋਂ ਜਲਦੀ ਇਹ ਬਣਾਇਆ ਜਾਵੇ। ਲੋਕਾਂ ਦਾ ਬ- ਲਾਂਘਾ ਜਿਹੜਾ ਹੈ ਕਿ ਮੇਰੀ ਦੁਕਾਨ ਤੋਂ ਲੱਗ ਕੇ ਗੁਰਦੁਆਰੇ ਤੱਕ, ਮੰਦਰ ਤੱਕ ਜਾਂਦਾ ਆ, ਇੱਧਰ ਦੀ ਪਾਣੀ ਦਾ ਲੋਕਾਂ ਦਾ ਲਾਂਘਾ ਬਹੁਤ ਬੰਦ ਹੋਇਆ ਆ। ਲੋਕ ਵਾਲੇ ਮਜ਼ਾਕਾਂ ਕਰਦੇ ਆ, ਲੰਘਣ ਵਾਲੇ ਗਾਲਾਂ ਕੱਢੀ ਜਾਂਦੇ ਬਹੁਤ ਬਹੁਤ। ਬਾਕੀ ਬੇਨਤੀ ਹੈ ਸਰਪੰਚ ਅਤੇ ਪੰਚਾਇਤ ਨੂੰ ਵੀ ਵੀ ਜਿਹੜਾ ਕੰਮ ਜਲਦੀ ਤੋਂ ਜਲਦੀ ਇਹ ਕੀਤਾ ਜਾਵੇ ਤਾਂ ਕਿ ਲੋਕ ਲਾਂਘਾ ਜਿਹੜਾ ਇਹ ਤੋਂ ਚੱਕਿਆ ਸਾਫ਼ ਕੀਤਾ ਜਾਵੇ, ਤਾਂ ਕਿ ਬੇ ਸਰਕ ਲੋਕ ਖੁਸ਼ੀਆਂ ਭਰਾ ਜੀਵਨ ਬਤੀਤ ਕਰਨ।
ਇਸ ਸੰਬੰਧੀ
ਇਸ ਕਰਕੇ ਪਾਣੀ ਰਹਿੰਦਾ ਕਰਕੇ ਮੱਛਰ ਬਿਮਾਰੀਆਂ ਵੀ ਫੈਲ ਸਕਦੀਆਂ, ਮੱਛਰ ਮੱਖੀ ਬਹੁਤ ਹੋਈ ਆ, ਬਾਕੀ ਗੰਦ ਮੁਸ਼ਕ ਮੁਸ਼ਕ ਮਾਰਦਾ। ਇਸ ਕਰਕੇ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਜਲਦੀ ਜਲਦੀ ਕੀਤਾ ਜਾਵੇ।
ਤੁਸੀਂ ਇਸ ਸੰਬੰਧੀ ਮੁਹੱਲਾ ਵਾਸੀਆਂ ਨੇ ਲਿਖ ਕੇ ਦਿੱਤਾ ਕਿਸੇ ਪ੍ਰਸ਼ਾਸਨ ਨੂੰ ਜਾਂ ਵੀਡੀਓ ਨੂੰ ਜਾਂ ਕਿਸੇ ਨੂੰ ਲਿਖ ਕੇ ਦਿੱਤਾ?
ਅਸੀਂ ਹਾਲੇ ਮਤਲਬ ਸੈਕਟਰੀ ਨੂੰ ਮੁਝ ਮਤਲਬ ਸੈਕਟਰੀ ਨੂੰ ਨਹੀਂ ਲਿਖ ਕੇ ਦਿੱਤਾ। ਅਸੀਂ ਇਹ ਜਿਹੜਾ ਸਰਪੰਚ ਨੂੰ ਮਤਲਬ ਕਿਤੇ ਪੰਚਾਂ ਨੂੰ ਕਈ ਵਾਰੀ ਕਿਹਾ ਵੀ ਇਹ ਹਿਸਾਬ ਕਿਤਾਬ ਨਾ ਕਰੋ, ਉਹ ਕਹਿੰਦੇ ਕਰਦੇ ਆ ਕਰਦੇ ਆ, ਬਾਕੀ ਇਹੀ ਚੱਲਦਾ ਕੰਮ। ਇੱਕ ਉੱਧਰਲੇ ਪਾਸੇ ਢੇਰ ਪਿਆ, ਉਹਦਾ ਗੰਦ ਬਹੁਤ ਖਿਲ ਰਿਹਾ ਆ, ਉਹ ਵੀ ਉਹ ਹਾਲੇ ਸਮੱਸਿਆ ਕੋਈ ਹੱਲ ਨਹੀਂ ਹੋਈ।
ਯਾਨੀ ਕਿ ਕਿਸੇ ਨੇ ਇਹ ਸਮੱਸਿਆ ਹੱਲ ਨਹੀਂ ਕੀਤੀ ਹਜੇ ਤੱਕ?
ਇਸ ਕਰਕੇ ਬੇਨਤੀ ਕੀਤੀ ਜਾਂਦੀ ਵੀ ਜਲਦੀ ਕੀਤਾ ਜਾਵੇ, ਬਿਮਾਰੀ ਫੈਲਣ ਦਾ ਡਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।